ਹੁਣ ਤਾਂ ਸੱਥ ਵਾਲਿਆਂ ਨੂੰ ਕਹਿੰਦੇ ਤੇ ਕੈਮਰੇ ਨੇ, ਇਹ ਤਾਂ ਪਿੰਡ ਦੇ ਕੈਮਰੇ ਕਹਿ ਕੇ ਹੁਣ ਥੋੜ੍ਹਾ ਜਿਹਾ ਭੰਡਿਆ ਜਾਂਦਾ ਵੀ ਵਿਹਲੇ ਬਜ਼ੁਰਗ ਬੈਠੇ ਨੇ।
ਬਜ਼ੁਰਗਾਂ ਨੂੰ ਵਿਹਲੇ ਕਹਿਣਾ ਇੱਕ ਤਰ੍ਹਾਂ ਦਾ ਗਾਲ ਕੱਢਣ ਵਾਲੀ ਗੱਲ ਹੈ, ਕਿਉਂਕਿ ਜਦੋਂ ਅਸੀਂ ਇਹ ਦੇਖੀਏ ਕਿ ਉਹਨਾਂ ਨੇ ਆਪਣੀ ਲੰਘੀ ਜ਼ਿੰਦਗੀ ਦੇ ਵਿੱਚ ਇੱਥੋਂ ਤੱਕ ਦੀ ਉਮਰ ਹੰਢਾਉਣ ਤੱਕ ਕਿੰਨਾ ਕੁਝ ਉਹਨਾਂ ਨੇ ਕੀਤਾ ਆਪਣੇ ਪਰਿਵਾਰ ਦੇ ਲਈ, ਇਹਦਾ ਮਤਲਬ ਜਦੋਂ ਅਸੀਂ ਉਹਨਾਂ ਨੂੰ ਵਿਹਲੇ ਕਹਿੰਦੇ ਹਾਂ ਤਾਂ ਅਸੀਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਉਹਨਾਂ ਨਾਲ ਜ਼ਿਆਦਤੀ ਕਰ ਰਹੇ ਹੁੰਦੇ ਹਾਂ।
ਗੱਲ। ਹੂੰ ਬਹੁਤ ਬਹੁਤ ਜੀ। ਹੂੰ।
ਤੇ ਦੂਸਰੀ ਗੱਲ, ਕਹਿੰਦੇ ਨਾ ਬਜ਼ੁਰਗ ਘਰ ਦਾ ਰੌਣਕ ਵੀ ਹੁੰਦਾ ਤੇ ਜਿੰਦਰਾ ਵੀ ਹੁੰਦਾ ਹੈ।
ਜਿੰਦਰਾ ਵੀ ਮੇਨ ਹੁੰਦਾ।
ਤੇ ਜਿਹੜੀ ਕੈਮਰੇ ਵਾਲੀ ਤੁਸੀਂ ਗੱਲ ਕਰਦੇ ਹੋ, ਜਦੋਂ ਸੱਥ ਦੇ ਵਿੱਚ ਬਜ਼ੁਰਗ ਬੈਠੇ ਨੇ ਤਾਂ ਉਹਨਾਂ ਨੇ ਆਪਣੇ ਪਿੰਡ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ ਜੇ ਕੋਈ ਇਸ ਤਰ੍ਹਾਂ ਦਾ ਗਲਤ ਬੰਦਾ ਆਉਂਦਾ ਹੈ ਤਾਂ ਉਸ ਦੀ ਰਿਪੋਰਟਿੰਗ ਕਰਨੀ ਹੈ।
ਹੂੰ। ਹੂੰ ਵਾਕਿਆ ਫੜ ਲੈਣੇ।
ਤੇ ਜੇ ਕੋਈ ਚੰਗਾ ਕੰਮ ਕਰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਹਨਾਂ ਨੇ ਉਹਦਾ ਉਤਸ਼ਾਹਿਤ ਵੀ ਕਰਨਾ ਹੈ, ਪ੍ਰੇਰਨਾ ਵੀ ਦੇਣੀ ਹੈ, ਉਹਨਾਂ ਨੂੰ ਹੌਸਲਾ ਅਫਜ਼ਾਈ ਵੀ ਕਰਦੇ ਨੇ।
ਹੂੰ। ਉਤਸ਼ਾਹਿਤ ਵੀ ਕਰ।
ਸੋ ਇਸ ਕਰਕੇ ਇਹ ਅਸਲ ਦੇ ਵਿੱਚ ਸਾਡੀ ਅੱਜ ਦੀ ਪੀੜ੍ਹੀ ਦੀ ਦਕੀਆਨੂਸੀ ਸੋਚ ਦਾ ਪ੍ਰਗਟਾਵਾ ਹੈ, ਜਦੋਂ ਅਸੀਂ ਉਹਨਾਂ ਨੂੰ ਕੈਮਰੇ ਜਾਂ ਅਸੀਂ ਉਹਨਾਂ ਨੂੰ ਹੋਰ ਕੁਝ ਕਹਿੰਦੇ ਨੇ।
ਹੂੰ। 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 ਕੈਮਰੇ।
ਪੀੜ੍ਹੀ ਦਾ ਪਾੜਾ, ਪੀੜ੍ਹੀ ਦਾ ਗੈਪ, ਇਹ ਲਗਾਤਾਰ ਬਰਿੰਦਰ ਜੀ ਇਹ ਚੱਲਦਾ ਰਹਿਣਾ ਹੈ।
ਹੂੰ ਇਹ ਤਾਂ ਰਹਿ ਹੀ ਗਏ, ਚੱਲਦੇ ਹੀ ਰਹਿਣੇ।